ਚਾਲੀ ਦਿਨ ਡਾਕਟਰ ਤੋਂ ਗਾਗੋਰ ਪ੍ਰਿਤਜੀਤ ਦੀ ਲਿਖੀ ਕਿਤਾਬ ਦਿਨ 13ਵਾਂ ਚਿੜੀਆ ਘਰ ਵਿੱਚ ਜੰਮੇ ਸ਼ੇਰ ਦੇ ਬੱਚੇ ਲਈ ਚਿੜੀਆ ਘਰ ਦੇ ਬਾਹਰ ਬੰਦਿਆਂ ਦਾ ਜੰਗਲ ਹੁੰਦਾ ਹੈ ਮਾਂ ਜੋ ਸੋਚ ਨਹੀਂ ਸਕਦਾ ਆਖੋ ਵੇਖ ਨਹੀਂ ਸਕਦੀ ਹੁਣ ਹੌਲੀ-ਹੌਲੀ ਕੇਸਰ ਨੂੰ ਵੀ ਫਕੀਰ ਵਾਂਗ ਸਵੇਰੇ ਸਾਜਰੇ ਉੱਠਣ ਦੀ ਆਦਤ ਪੈ ਗਈ ਸੀ ਰਾਤੀ ਸੌਣ ਦਾ ਟਿਕਾਣਾ ਇੱਕ ਜਾਂਡ ਦੇ ਦਰਾਖਤ ਥੱਲੇ ਕੀਤਾ ਸੀ ਚਿੜੀਆਂ ਦੀ ਚੀਂਚੀ ਨਾਲ ਕੇਸਰ ਦੀ ਅੱਖ ਖੁੱਲੀ ਜਾਂਡ ਦਾ ਦਰਾਖਤ ਸਵੇਰ ਦੀਆਂ ਕਿਰਨਾਂ ਵਿੱਚ ਹੋਰ ਵੀ ਹਰਾ ਲੱਗ ਰਿਹਾ ਸੀ ਕੱਕੀ ਰੇਤ ਦੇ ਟਿੱਬਿਆਂ ਅਤੇ سرمਈ ਅੰਬਰ ਦੇ ਧੁੰਦਲੇ ਜਹੇ ਦੁਮੇਲ ਪਿੱਛਿਓਂ ਸੂਰਜ ਦੀ ਲਾਲ ਰੰਗ ਦੀ ਟਿੱਕੀ ਹੌਲੀ-ਹੌਲੀ ਉੱਭਰ ਰਹੀ ਸੀ ਕੇਸਰ ਇਕਦਮ ਉੱਟ ਕੇ ਬੈਠ ਗਿਆ ਜਿਵੇਂ ਚੜਦੇ ਸੂਰਜ ਨੇ ਹੱਥ ਵਧਾ ਕੇ ਉਠਾ ਲਿਆ ਹੋਵੇ ਚਿੱਟੀ ਰੇਤ ਵਿੱਚ ਸੂਰਜ ਦੀ ਲਾਲੀ ਇੰਜੇ ਕੋਲਣ ਲੱਗੀ ਜਿਵੇਂ ਕੋਈ ਮੱਖਣ ਵਿੱਚ ਸੰਧੂਰ ਘੋਲ ਰਿਹਾ ਹੋਵੇ ਸੂਰਜ ਦੀ ਗੋਲ ਲਾਲ ਟਿੱਕੀ ਜਿਉਂ-ਜਿਉਂ ਉੱਪਰ ਉਠਣ ਲੱਗੀ ਹਨੇਰਾ ਗਾਇਬ ਹੋਣ ਲੱਗਾ ਕਿਸਨੂ ਫਕੀਰ ਦੀ ਕਹੀ ਗੱਲ ਸੱਚੀ ਲੱਗੀ ਕਿ ਹਨੇਰੇ ਦੀ ਹੋਂਦ ਰੋਸ਼ਨੀ ਦੀ ਅਨਹੋਂਦ ਕਰਕੇ ਹੀ ਹੈ ਚੜਦੇ ਸੂਰਜ ਨੂੰ ਧਿਆਨ ਨਾਲ ਵੇਖ ਰਹੇ ਕਿਸਨੂ ਫਕੀਰ ਨੇ ਕਿਹਾ ਪੁੱਤਰ ਸੂਰਜ ਇੱਕੋ ਹੀ ਹੈ ਜੋ ਇਸ ਵੇਲੇ ਕਿਸੇ ਲਈ ਚੜ ਰਿਹਾ ਹੈ ਤੇ ਕਿਸੇ ਲਈ ਛਿਪ ਰਿਹਾ ਹੈ ਫਰਕ ਸਿਰਫ ਇੰਨਾ ਹੈ ਕਿ ਉਹ ਇਸਨੂੰ ਵੇਖ ਕਿਹੜੇ ਪਾਸੇ ਤੁਰਿਆ ਹੈ ਫਕੀਰ ਦੀ ਗੱਲ ਸੁਣ ਕੇ ਕੇਸਰ ਕਿਸੇ ਗਹਿਰੀ ਸੋਚ ਵਿੱਚ ਡੁੱਬ ਗਿਆ ਸਵੇਰ ਦਾ ਸਫ਼ਰ ਹੁਣ ਉਸ ਨੂੰ ਚੰਗਾ-ਚੰਗਾ ਲੱਗਣ ਲੱਗ ਪਿਆ ਸੀ ਸਵੇਰੇ-ਸਵੇਰੇ ਰਾਸਤੇ ਦੀ ਰੇਤ ਵੀ ਠੰਡੀ ਹੁੰਦੀ ਸੀ ਤੇ ਉਸ ਉੱਤੇ ਤੁਰ ਕੇ ਕੇਸਰ ਦੇ ਪੈਰਾਂ ਨੂੰ ਬੜਾ ਸਕੂਨ ਮਿਲਦਾ ਕਦੇ-ਕਦੇ ਉਹ ਰਾਸਤੇ ਦੇ ਨਾਲ-ਨਾਲ ਤਰੇਲ ਇਹ ਜੇ ਘਾ ਤੇ ਤੁਰੰ ਲੱਗ ਜਾਂਦਾ ਗਿੱਲੇ ਘਾ ਦੀ ਠੰਡਕ ਉਸ ਦੇ ਨੰਗੇ ਪੈਰਾਂ ਦੀਆਂ ਤਲੀਆਂ ਤੋਂ ਸ਼ੁਰੂ ਹੋ ਕੇ ਪੂਰੇ ਸਰੀਰ ਵਿੱਚ ਫੈਲ ਜਾਂਦੀ ਉਹ ਅੱਖਾਂ ਬੰਦ ਕਰਕੇ ਖੜ ਜਾਂਦਾ ਤਾਂ ਫਕੀਰ ਵੀ ਆਪਣੀਆਂ ਖੜਾਵਾਂ ਲਾ ਕੇ ਉਸ ਦੇ ਨਾਲ ਆ ਖੜਦਾ ਤੁਰਦਿਆਂ ਤੁਰਦਿਆਂ ਉਸ ਨੇ ਫਕੀਰ ਦਾ ਧਿਆਨ ਇੱਕ ਖੰਡਰ ਬਾਂਚੂ ਕੇ ਮਹੱਲ ਨੁਮਾ ਘਰਵਲ ਦੀਵਾਇਆ ਘਰ ਦੇ ਦਰਵਾਜੇ ਤੇ ਕਿਸੇ ਦਾ ਨਾਮ ਲਿਖਿਆ ਹੋਇਆ ਸੀ ਜੋ ਹੁਣ ਪੂਰਾ ਪੜਿਆ ਨਹੀਂ ਸੀ ਜਾ ਸਰ ਰਹਾ ਫਕੀਰ ਨੇ ਉਸ ਖੰਡਰ ਵੱਲ ਵੇਖਦਿਆਂ ਕਿਹਾ ਬੰਦਾ ਇੱਥੇ ਆਪਣਾ ਹੱਕ ਈਵੇਂ ਜਮਾ ਲੈਂਦਾ ਹੈ ਜਿਵੇਂ ਇੱਥੋਂ ਕਦੇ ਜਾਣਾ ਹੀ ਨਾ ਹੋਵੇ ਜਦ ਕਿ ਅਸਲੀਅਤ ਇਹ ਹੈ ਕਿ ਜਦੋਂ ਸੁੱਖ ਜਾਂ ਰੁੱਖ ਤਾਂ ਪੰਦੇ ਛੱਡ ਜਾਂਦੇ ਜਿੰਨਾ ਮਾਣਿਆ ਸੀ ਛਾਵਾਂ ਮੜ ਉਹ ਹੀ ਵੱਡ ਜਾਂਦੇ ਮਿਸ਼ਰ ਦੀ ਇੱਕ ਪੁਰਾਣੀ ਗਾਥਾ ਹੈ ਫਕੀਰ ਨੇ ਭੁਜੇ ਛੋਲਿਆਂ ਵਾਲੀ ਪੋਟਲੀ ਠੀਕ ਕਰਦਿਆਂ ਕਿਹਾ ਇੱਕ ਰਾਤ ਕਿਸੇ ਸਿਆਣੇ ਬਜ਼ੁਰਗ ਨੂੰ ਬਹੁਤ ਹੀ ਸੋਹਣਾ ਸੁਪਨਾ ਆਇਆ ਸੁਪਨੇ ਵਿੱਚ ਉਹ ਇੱਕ तितਲੀ ਹੈ ਜੋ ਫੁੱਲਾਂ ਦੇ ਬਾਗ ਵਿੱਚ ਉੱਡ ਰਹੀ ਹੈ ਤੇ ਹੋਰ ਰੰਗਦਾਰ तितਲੀਆਂ ਨਾਲ ਰੰਗ-ਬਰੰਗੇ ਫੁੱਲਾਂ ਵਿੱਚ ਖੇਡ ਰਹੀ ਹੈ ਅਚਾਨਕ ਉਸ ਦੀ ਅੱਖ ਖੁੱਲਦੀ ਹੈ ਤਾਂ ਉਹ ਮੰਜੇ ਤੇ ਉੱਠ ਕੇ ਬੈਠ ਜਾਂਦਾ ਹੈ ਉਸ ਨੂੰ ਹੈਰਾਨੀ ਨਾਲ ਇੱਧਰ ਉੱਧਰ ਵੇਖਦੇ ਆ ਵੇਖ ਕੇ ਉਸ ਦੀ ਘਰ ਵਾਲੀ ਨੇ ਪੁੱਛਿਆ ਸਵਾਮੀ ਜੀ ਕੀ ਵੇਖ ਰਹੇ ਹੋ ਭਗਵਾਨ ਨੇ ਮੈਂ ਸੋਚ ਰਿਹਾ ਹਾਂ ਕਿ ਕੀ ਮੈਂ ਕੋਈ ਆਦਮੀ ਹਾਂ ਜਿਸ ਨੇ ਹੁਣੇ-ਹੁਣੇ ਤਿਤਲੀ ਦਾ ਸੁਪਨਾ ਵੇਖਿਆ ਹੈ ਜਾਂ ਮੈਂ ਕੋਈ ਤਿਤਲੀ ਹਾਂ ਜੋ ਹੁਣ ਇਸ ਸਮੇ ਇੱਕ ਆਦਮੀ ਦਾ ਸੁਪਨਾ ਵੇਖ ਰਿਹਾ ਰਹੀ ਹੈ ਗੱਲ ਹੈ ਤਾਂ ਸੋਚਣ ਵਾਲੀ ਕੇਸਨ ਨੇ ਸੋਚਿਆ ਤੇ ਥੋੜੀ ਦੇਰ ਬਾਅਦ ਫਕੀਰ ਨੂੰ ਪੁੱਛਿਆ ਸਾਈ ਜੀ ਸਾਨੂੰ ਸੁਪਨੇ ਕਿਉਂ ਆਉਂਦੇ ਹਨ ਫਕੀਰ ਨੇ ਜਵਾਬ ਦਿੱਤਾ ਪੁੱਤਰ ਸਾਡੇ ਮਨ ਦੇ ਦੋ ਹਿੱਸੇ ਹੁੰਦੇ ਹਨ ਅੰਦਰਲਾ ਤੇ ਬਾਹਰਲਾ ਬਾਹਰਲਾ ਮਨ ਸਾਡੇ ਦਿਮਾਗ ਤੇ ਸੋਚ ਨੂੰ ਚਲਾਉਂਦਾ ਹੈ ਤੇ ਇਹ ਸਿਰਫ ਮਨ ਦਾ ਦਸਾ ਮਾ ਹਿੱਸਾ ਹੀ ਹੁੰਦਾ ਹੈ। ਬਾਕੀ ਸਾਰਾ ਅੰਦਰਲਾ ਮਨ ਹੈ ਜੋ ਸਾਡੀਆਂ ਜਨਮ ਜਨਮਾਤਰਾ ਦੀਆਂ ਪੁਰਾਣੀਆਂ ਯਾਦਾਂ ਸੰਭੀ ਬੈਠਾ ਹੈ। ਅੰਦਰਲਾ ਮਨ ਜਦੋਂ ਨੀਂਦ ਵੇਲੇ ਥੋੜਾ ਖੁੱਲਦਾ ਹੈ ਤੇ ਸਾਨੂੰ ਸੁਪਨੇ ਆਉਂਦੇ ਹਨ ਜਾਂ ਧਿਆਨ ਲਾ ਕੇ ਸਾਧਨਾ ਨਾਲ ਖੁੱਲਦਾ ਹੈ ਜਿਵੇਂ ਮਹਾਤਮਾ ਬੁੱਧ ਦਾ 12 ਸਾਲ ਦੀ ਤਪੱਸਿਆ ਤੋਂ ਬਾਅਦ ਖੁੱਲਿਆ ਸੀ। ਸਉਪਨੇ ਸਾਡੇ ਅੰਦਰਲੇ ਮਨ ਦੀ ਹੀ ਕੋਈ ਨਾ ਕੋਈ ਪਰਤ ਖੋਲਦੇ ਹਨ ਕੇ ਸਿਰਫ ਫਕੀਰ ਦੀਆਂ ਗੱਲਾਂ ਸੁਣ ਕੇ ਹੈਰਾਨ ਵੀ ਸੀ ਤੇ ਸਮਝਣ ਦੀ ਕੋਸ਼ਿਸ਼ ਵੀ ਕਰ ਰਹੀ ਆ ਸੀ ਉਸ ਨੂੰ ਹੋਣ ਫਕੀਰ ਦੀ ਸਮਾਧੀ ਤੇ ਚਿੱਟੇ ਧਾਗਿਆਂ ਵਾਲੀ ਮਾਲਾ ਦਾ ਰਾਜ ਥੋੜਾ ਥੋੜਾ ਸਮਝ ਆ ਰਿਹਾ ਸੀ ਪਿੱਛੋਂ ਆ ਕੇ ਅਧਖੜ ਉਮਰ ਦੇ ਦੋ ਬੰਦਿਆਂ ਨੇ ਫਕੀਰ ਨੂੰ ਨਮਸਕਾਰ ਕੀਤੀ। ਦੋਵੇਂ ਕਾਫੀ ਖੁਸ਼ ਨਜ਼ਰ ਆ ਰਹੇ ਸਨ। ਫਕੀਰ ਨੇ ਪੁੱਛਿਆ ਕਿ ਉਹ ਕਿੱਥੇ ਜਾ ਰਹੇ ਹਨ? ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਸਾਲ ਉਹਨਾਂ ਦੇ ਘਰ ਚੋਰੀ ਹੋ ਗਈ ਸੀ। ਦੋ ਕੁੜੀਆਂ ਦਾ ਇਕੱਠਾ ਵਿਆਹ ਧਰਿਆ ਸੀ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਘਰ ਵਿੱਚੋਂ ਸਾਰਾ ਗਹਿਣਾ ਘਟਾ ਚੋਰੀ ਹੋ ਗਿਆ ਸੀ। ਚੋਰ ਸਾਡੇ ਨਾਲ ਦੇ ਪਿੰਡ ਦਾ ਬੰਦਾ ਹੀ ਨਿਕਲਿਆ ਜਿਸ ਦੇ ਖੇਤ ਪਿੰਡ ਦੇ ਵਸੀਮੇ ਕੋਲ ਸਾਡੇ ਖੇਤਾਂ ਨਾਲ ਲੱਗਦੇ ਸਨ ਉਸ ਦੇ ਨਾਲ ਸਾਡਾ ਪੁਰਾਣਾ ਝਗੜਾ ਚੱਲਦਾ ਹੀ ਰਹਿੰਦਾ ਸੀ ਕਦੇ ਪਾਣੀ ਪਿੱਛੇ ਕਦੇ ਵਾਟ ਪਿੱਛੇ ਉਹ ਫੜਿਆ ਗਿਆ ਪਰ ਚੋਰੀ ਹੋਏ ਗੈਣੇ ਪੁਲਿਸ ਨੂੰ ਨਹੀਂ ਲੱਭੇ ਹੁਣ ਉਸ ਨੇ ਸਾਨੂੰ ਜੇਲ੍ਹ ਤੋਂ ਚਿੱਠੀ ਲੈ ਕੇ ਦੱਸਿਆ ਹੈ ਕਿ ਉਸ ਨੇ ਗੈਣੇ ਕਿੱਥੇ ਧੱਬੇ ਹਨ ਅੱਜ ਅਸੀਂ ਉਹੀ ਗੈਣੇ ਲੰ ਜਾਣ ਜਾ ਰਹੇ ਹਾਂ ਕੀ ਤੁਹਾਨੂੰ ਯਕੀਨ ਹੈ ਕਿ ਤੁਹਾਡਾ ਦੁਸ਼ਮਨ ਉਹ ਚੋਰ ਤੁਹਾਨੂੰ ਸੱਚ ਦੱਸ ਰਿਹਾ ਹੈ ਫਕੀਰ ਨੇ ਉਹਨਾਂ ਨੂੰ ਪੁੱਛਿਆ ਫਕੀਰ ਦਾ ਸਵਾਲ ਸੁਣ ਕੇ ਉਹ ਦੋਵੇਂ ਸ਼ਸ਼ੋਪੰਜ ਵਿੱਚ ਪੈ ਗਏ ਫਕੀਰ ਨੇ ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਪੁਰਾਣੀ ਗੱਲ ਹੈ ਇੱਕ ਪਿੰਡ ਵਿੱਚ ਇੱਕ ਸ਼ਰਾਰਤੀ ਤੇ ਬੇਲੜ ਕਿਸਮ ਦਾ ਬੰਦਾ ਰਹਿੰਦਾ ਸੀ ਉਸ ਦਾ ਅਸਲੀ ਨਾ ਤਾਂ ਕਿਸੇ ਨੂੰ ਯਾਦ ਨਹੀਂ ਪਰ ਉਹ ਸਾਰੇ ਉਹਨਾਂ ਨੂੰ ਵਿਗੜਿਆ ਕਹਿੰਦੇ ਸਨ ਕਿਉਂਕਿ ਉਹ ਸਾਰਾ ਦਿਨ ਲੋਕਾਂ ਨੂੰ ਤੰਗ ਕਰਨ ਦੇ ਤਰੀਕੇ ਲੱਭਦਾ ਰਹਿੰਦਾ ਕਦੇ ਕਿਸੇ ਦੀ ਮੱਝ ਖੋਲ ਦਿੱਤੀ ਕਦੇ ਕਿਸੇ ਦੀ ਬੱਕਰੀ ਚੋਲੀ ਕਦੇ ਕਿਸੇ ਦੇ ਘੁੱਪ ਨੂੰ ਅੱਗ ਲਾ ਦਿੱਤੀ ਅਤੇ ਕਦੇ ਕਿਸੇ ਬਜ਼ੁਰਗ ਦੀ ਖੁੰਡੀ ਜਾਂ ਐਨਕ ਚੋਕ ਲਿਆਂਦੀ ਗੱਲ ਕੀ ਕਿ ਸਾਰਾ ਪਿੰਡ ਉਸ ਤੋਂ ਬੜਾ ਦੁਖੀ ਸੀ ਵਿਗੜਿਆ ਇੱਕ ਵਾਰ ਬਿਮਾਰ ਪੈ ਗਿਆ ਕੋਈ ਇਲਾਜ ਕੰਮ ਨਾ ਆਇਆ ਜਦੋਂ ਉਹ ਮਰਨ ਕੰਢੇ ਸੀ ਤਾਂ ਉਸਨੇ ਪਿੰਡ ਦੇ ਵਡੇਰਿਆਂ ਨੂੰ ਆਪਣੀਆਂ ਆਖਰੀ ਦੋ ਇਸ਼ਾਵਾਂ ਪੂਰੀਆਂ ਕਰਨ ਦੀ ਬੇਨਤੀ ਕੀਤੀ ਉਸਨੇ ਕਿਹਾ ਕਿ ਇੱਕ ਤਾਂ ਮੇਰੇ ਮਰਨ ਤੋਂ ਬਾਅਦ ਮੇਰੇ ਮੱਥੇ ਵਿੱਚ ਇੱਕ ਲੋਹੇ ਦਾ ਕੇ ਲਗਾ ਦਿਓ ਤਾਂ ਕਿ ਮੈਂ ਆਪਣੀਆਂ ਗਲਤੀਆਂ ਦਾ ਪਛਤਾਵਾ ਕਰ ਸਕਾਂ ਦੂਸਰਾ ਮੇਰੇ ਸੰਸਕਰ ਵਿਲੇ ਇਲਾਕੇ ਦੇ कोतवाल ਨੋਸਦਿਓ ਕਿਉਂਕਿ ਮੈਨੂੰ ਜਿਉਂਦੇ ਜੀ ਤਾਂ ਕੋਈ ਇੱਜ਼ਤ ਨਹੀਂ ਮਿਲੀ ਮਾਰ ਕੇ ਹੀ ਸਹੀ ਕੁਝ ਦਿਨਾ ਬਾਅਦ ਵਿਗੜੇ ਦੀ ਮੌਤ ਹੋ ਗਈ ਮਰਦੇ ਬੰਦੇ ਦੀਆਂ ਆਖਰੀ ਸ਼ਾਮਾਂ ਪੂਰੀਆਂ ਕਰਨੀਆਂ ਆਪਣਾ ਧਰਮ ਸਮਝ ਕੇ ਪਿੰਡ ਵਾਲਿਆਂ ਨੇ ਉਸ ਦੀ লাশ ਦੇ ਮੱਥੇ ਤੇ ਕੇਲ ਘੜ ਦਿੱਤਾ ਇਲਾਕੇ ਦਾ कोतवाल ਵੀ ਪਿੰਡ ਵਾਲਿਆਂ ਨੇ ਸੱਦਨ ਤੇ ਆ ਗਿਆ ਜਦੋਂ कोतवाल ਨੇ ਵਿਗੜੇ ਦੇ ਮੱਥੇ ਵਿੱਚ ਕਿਲ ਗੱਡਿਆ ਵੇਖਿਆ ਤਾਂ ਉਸਨੇ ਪੁਲਿਸ ਸਾਥ ਲਈ ਹੁਣ ਸਾਰਾ ਪਿੰਡ ਜੇਲ੍ਹ 'ਚ ਬੈਠਾ ਸੀ ਤੇ ਲੋਕੀ ਸੋਚ ਰਹੇ ਸਨ ਕਿ ਵਿਗੜਿਆ ਜਾਂਦਾ ਜਾਂਦਾ ਇੱਕ ਸ਼ਰਾਰਤ ਹੋਰ ਕਰ ਗਿਆ ਸੀ ਫਕੀਰ ਦੀ ਗੱਲ ਸੁਣ ਕੇ ਦੋਵੇਂ ਰਾਹੀ ਤੇ ਕੇਸਰ ਕਾਫੀ ਹੱਸੇ ਜਦੋਂ ਹਾਸਾ ਰੁਕ ਗਿਆ ਤਾਂ ਫਕੀਰ ਨੇ ਗੰਭੀਰ ਹੁੰਦਿਆ ਕਿਹਾ ਜੇਸੇ ਬੰਦੇ ਨੇ ਆਪਣਾ ਵਿਸ਼ਵਾਸ ਗਵਾ ਲਿਆ ਹੋਵੇ ਉਸ ਦੀ ਗੱਲ ਤੇ ਯਕੀਨ ਕਰਨ ਤੋਂ ਪਹਿਲਾਂ 100 ਵਾਰ ਸੋਚੋ ਦੋਵੇਂ ਰਾਹੀ ਆਪਸ ਵਿੱਚ ਸਲਾਹ ਕਰਦੇ ਕਰਦੇ ਉੱਥੇ ਹੀ ਬੈਠ ਗਏ ਕੇਸਰ ਤੇ ਫਕੀਰ ਅੱਗੇ ਲੰਘ ਗਏ ਧੰਨਵਾਦ ਚਾਲੀ ਦੇਨ ਕਹਾਣੀ ਦੇ ਅਗਲੇ ਤੇ ਪਿਛਲੇ ਭਾਗ ਸੁਣਨ ਲਈ ਚੈਨਲ ਦੇ ਨਾਲ ਜੁੜੇ ਰਹੋ ਧੰਨਵਾਦ